ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ। ਆਪਾਂ ਪੜ੍ਹ ਰਹੇ ਸੀ ਧੁਨੀ ਵਿਗਿਆਨ ਬਾਰੇ, ਠੀਕ ਹੈ ਜੀ। ਤੇ ਪਿਛਲੀਆਂ ਦੋ ਵੀਡੀਓ ਆਪਾਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ ਤੇ ਤੀਸਰੀ ਵੀਡੀਓ ਦੇ ਵਿੱਚ ਵੀ ਆਪਾਂ ਕੁਝ ਨਵਾਂ ਪੜਾਂਗੇ। ਤੇ ਪਹਿਲਾਂ ਜਾਣਦੇ ਹਾਂ ਕਿ ਕੀ ਆਪਾਂ ਪੜ੍ਹਨ ਜਾ ਰਹੇ ਹਾਂ, ਕਿ ਧੁਨੀ ਵਿਗਿਆਨ ਕੀ ਹੈ, ਧੁਨੀ ਵਿਗਿਆਨ ਕਿਸ ਤਰ੍ਹਾਂ ਦੀ ਸਾਇੰਸ ਹੈ, ਧੁਨੀ ਵਿਗਿਆਨ ਅਤੇ ਧੁਨੀ ਗ੍ਰਾਮ ਵਿਗਿਆਨ ਵਿੱਚ ਕੀ ਅੰਤਰ ਹੈ। ਅੱਜ ਇਹ ਅਸੀਂ ਇਹਨਾਂ ਸਵਾਲਾਂ ਨੂੰ ਜਿਹੜਾ ਸਮਝਾਂਗੇ, ਉਸ ਦੇ ਆਧਾਰ ਤੇ ਪੜਾਂਗੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਧੁਨੀ ਵਿਗਿਆਨ, ਧੁਨੀਆਂ ਦਾ ਵਿਗਿਆਨਿਕ ਅਧਿਐਨ ਹੀ ਧੁਨੀ ਵਿਗਿਆਨ ਹੈ। ਧੁਨੀਆਂ ਦਾ ਵਿਗਿਆਨਿਕ ਵਿਗਿਆਨਿਕ ਅਧਿਐਨ ਹੀ ਧੁਨੀ ਵਿਗਿਆਨ ਹੈ। ਜਿਸ ਵਿੱਦਿਆ ਦੀ ਸਹਾਇਤਾ ਨਾਲ ਅਸੀਂ ਭਾਸ਼ਾਈ ਧੁਨੀਆਂ ਦਾ ਅਧਿਐਨ ਕਰਦੇ ਹਾਂ, ਭਾਸ਼ਾਈ ਧੁਨੀਆਂ ਦਾ ਅਧਿਐਨ ਕਰਦੇ ਹਾਂ, ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਧੁਨੀ ਵਿਗਿਆਨ। ਹੁਣ ਇਹ ਚੀਜ਼ ਕਲੀਅਰ ਹੋ ਗਈ ਜੀ ਕਿ ਧੁਨੀ ਵਿਗਿਆਨ ਕੀ ਹੈ। ਵਿੱਦਿਆ ਦੀ ਸਹਾਇਤਾ ਨਾਲ ਭਾਸ਼ਾਈ ਧੁਨੀਆਂ ਦਾ ਅਧਿਐਨ ਹੀ ਧੁਨੀ ਵਿਗਿਆਨ ਹੈ। ਧੁਨੀ ਵਿਗਿਆਨ ਧੁਨੀਆਂ ਦੀ ਸਾਇੰਸ ਹੈ। ਧੁਨੀ ਵਿਗਿਆਨ ਕੀ ਹੈ? ਧੁਨੀਆਂ ਦੀ ਸਾਇੰਸ ਹੈ, ਸਾਊਂਡ ਦੀ ਸਾਇੰਸ ਹੈ। ਧੁਨੀ ਵਿਗਿਆਨ ਧੁਨੀਆਂ ਦੇ ਅਧਿਐਨ ਦਾ ਸ਼ੁੱਧ ਸਿਧਾਂਤਿਕ ਪੱਖ ਹੈ। ਇੱਥੇ ਸ਼ੁੱਧ ਪਾਉਣਾ ਸੀ, ਸ਼ੁੱਧ ਸਿਧਾਂਤਿਕ ਪੱਖ ਹੈ। ਇਸ ਵਿੱਚ ਖਾਸ ਤੌਰ ਤੇ ਦੋ ਗੱਲਾਂ ਵੇਖੀਆਂ ਜਾਂਦੀਆਂ ਹਨ। ਦੇਖੋ ਜੀ, ਹਨਾ, ਹੁਣ ਸਾਨੂੰ ਇਹ ਕਲੀਅਰ ਹੋ ਗਿਆ ਕਿ ਧੁਨੀ ਵਿਗਿਆਨ ਹੈ ਕੀ ਹੈ। ਧੁਨੀ ਵਿਗਿਆਨ ਧੁਨੀਆਂ ਦੀ ਸਾਇੰਸ ਹੈ। ਇਹ ਜਿਹੜੀ ਵਿੱਦਿਆ ਦੀ ਸਹਾਇਤਾ ਦੇ ਨਾਲ ਅਸੀਂ ਭਾਸ਼ਾਈ ਧੁਨੀਆਂ, ਕਿਸੇ ਵੀ ਭਾਸ਼ਾ ਦੀਆਂ ਧੁਨੀਆਂ ਦਾ ਜਿਹੜਾ ਅਸੀਂ ਅਧਿਐਨ ਧੁਨੀ ਵਿਗਿਆਨ ਦੇ ਨਾਲ ਕਰਦੇ ਹਾਂ। ਹੁਣ ਪਹਿਲੀ ਗੱਲ ਕੀ ਹੈ ਕਿ ਭਾਸ਼ਾ ਧੁਨੀਆਂ ਦੀ ਉਤਪਤੀ ਕਿਸ ਤਰ੍ਹਾਂ ਹੁੰਦੀ ਹੈ, ਪ੍ਰੋਡਕਸ਼ਨ ਜਿਹੜੀ ਆ ਭਾਸ਼ਾ ਧੁਨੀਆਂ ਦੀ ਉਹ ਕਿਸ ਤਰ੍ਹਾਂ ਹੁੰਦੀ ਹੈ। ਦੂਜੀ ਗੱਲ, ਇਹਨਾਂ ਵਿੱਚ ਸੁਣਨ ਯੋਗਤਾ ਦਾ ਕੀ ਗੁਣ ਹੈ। ਠੀਕ, ਪਹਿਲਾਂ ਉਤਪਤੀ ਕਿਸ ਤਰ੍ਹਾਂ ਹੁੰਦੀ ਹੈ, ਦੂਸਰੀ ਗੱਲ ਸੁਣਨ ਯੋਗਤਾ ਕੀ ਹੈ। ਇਸ ਵਿੱਚ ਯਕੀਨੀ ਤੌਰ ਤੇ ਉਚਾਰਨ ਅੰਗ ਅਤੇ ਉਹਨਾਂ ਦੁਆਰਾ ਧੁਨੀਆਂ ਨੂੰ ਬਾਹਰ ਕੱਢਣ ਦੀ ਕਿਰਿਆ ਆ ਜਾਂਦੀ ਹੈ। ਕੀ ਹੈ? ਪਹਿਲਾਂ ਅਸੀਂ ਉਚਾਰਨ ਅੰਗ ਦੇਖਣੇ ਨੇ ਕਿਹੜੇ ਨੇ, ਫਿਰ ਉਹਨਾਂ ਦੇ ਨਾਲ ਉਹ ਚੀਜ਼ ਬਾਹਰ ਕਿਵੇਂ ਨਿਕਲਦੀ ਹੈ, ਉਹ ਧੁਨੀ ਬਾਹਰ ਕਿਵੇਂ ਨਿਕਲਦੀ ਹੈ, ਇੱਕੋ ਦਮ ਆਉਂਦੀ ਹੈ, ਰੁਕ ਕੇ ਆਉਂਦੀ ਹੈ, ਕਿਹੜੇ ਅੰਗ ਨਾਲ ਸਪਰਸ਼ ਕਰਕੇ ਆਉਂਦੀ ਹੈ, ਇਹ ਚੀਜ਼ ਦਾ ਅਸੀਂ ਅਧਿਐਨ ਕਰਨਾ ਹੈ। ਹੁਣ ਅਸੀਂ ਦੇਖਦੇ ਹਾਂ ਕਿ ਧੁਨੀ ਵਿਗਿਆਨ ਮਨੁੱਖੀ ਕੰਠ ਵਿੱਚੋਂ ਨਿਕਲੀਆਂ ਆਮ ਧੁਨੀਆਂ ਦਾ ਵਰਣਨ ਕਰਦੀ ਕਰਦਾ ਹੈ। ਜਿਹੜਾ ਧੁਨੀ ਵਿਗਿਆਨ ਹੈ, Phonetics ਹੈ, ਉਹ ਕੀ ਕਰਦਾ ਹੈ? ਮਨੁੱਖ ਦੇ ਕੰਠ ਵਿੱਚੋਂ, ਠੀਕ ਹੈ ਜੀ, ਮੈਂ ਦਿਖਾਇਆ ਸੀ ਤੁਹਾਨੂੰ ਕਿ ਮਨੁੱਖ ਦੇ ਕੰਠ ਵਿੱਚੋਂ ਨਿਕਲੀਆਂ ਹੋਈਆਂ ਧੁਨੀਆਂ ਦਾ ਜਿਹੜਾ, ਆ ਦੇਖੋ ਮਨੁੱਖ ਦਾ ਇਹ ਕੰਠ ਹੈ, ਇੱਥੇ ਅਸੀਂ ਇਹਨੂੰ ਕੰਠ ਕਹਿ ਸਕਦੇ ਹਾਂ, ਇਸ ਦੇ ਵਿੱਚੋਂ ਨਿਕਲੀਆਂ ਹੋਈਆਂ ਧੁਨੀਆਂ ਦਾ ਅਧਿਐਨ ਕਰਦਾ ਹੈ, ਇਹ ਧੁਨੀ ਵਿਗਿਆਨ ਹੈ। ਠੀਕ ਹੈ ਜੀ। ਜਦੋਂ ਕਿ ਧੁਨੀ ਗ੍ਰਾਮ ਵਿਗਿਆਨ, ਇੱਕ ਧੁਨੀ ਵਿਗਿਆਨ ਹੋ ਗਿਆ, ਇੱਕ ਧੁਨੀ ਗ੍ਰਾਮ ਵਿਗਿਆਨ ਹੋ ਗਿਆ, ਕਿਸੇ ਖਾਸ ਭਾਸ਼ਾ ਦੀਆਂ ਧੁਨੀਆਂ ਦਾ ਅਧਿਐਨ ਕਰਦਾ ਹੈ। ਖਾਸ ਭਾਸ਼ਾ, ਜਿਵੇਂ ਆਪਾਂ ਪੰਜਾਬੀ ਭਾਸ਼ਾ ਕਹਿ ਲਈਏ, ਹੈ ਨਾ, ਗੁਰਮੁਖੀ ਲਿਪੀ ਅਤੇ ਰੋਮਨ ਭਾਸ਼ਾ, ਦੇਵਨਾਗਰੀ ਲਿਪੀ ਜਾਂ ਹੋਰ ਵੀ ਬਹੁਤ ਸਾਰੀਆਂ ਭਾਸ਼ਾਵਾਂ ਜਿਹੜੀਆਂ ਕਿ ਵਿੱਦਿਆ ਲਿਖਣ ਵਾਲੀਆਂ ਹੁੰਦੀਆਂ ਨੇ, ਉਹਨਾਂ ਦਾ ਉਹਨਾਂ ਦੀਆਂ ਧੁਨੀਆਂ ਦਾ ਅਧਿਐਨ ਕਰਦਾ ਹੈ। ਹੁਣ ਧੁਨੀ ਵਿਗਿਆਨ ਦੇ ਵਿੱਚ ਕੀ ਹੈ? ਧੁਨੀ ਵਿਗਿਆਨ ਵਿੱਚ ਅਸੀਂ ਧੁਨੀ ਦੀ ਪਰਿਭਾਸ਼ਾ ਪਰਿਭਾਸ਼ਾ ਦੀ ਗੱਲ ਕਰਦੇ ਹਾਂ, ਭਾਸ਼ਾ ਧੁਨੀ ਦੀ ਗੱਲ ਕਰਦੇ ਹਾਂ, ਧੁਨੀਆਂ ਦੀ ਵੰਡ ਅਤੇ ਪਰਿਵਰਤਨ ਦੀ ਗੱਲ ਕਰਦੇ ਹਾਂ, ਧੁਨੀ ਸੰਚਾਰ ਦੀਆਂ ਕਿਰਿਆ ਦੀ ਗੱਲ ਕਰਦੇ ਹਾਂ, ਠੀਕ ਹੈ ਜੀ, ਆਦਿ ਪੱਖਾਂ 'ਤੇ ਵਿਚਾਰ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਥੋੜ੍ਹੀ ਅਕਾਊ ਜ਼ਰੂਰ ਲੱਗੂਗੀ, ਪਰ ਇਸ ਨੂੰ ਧਿਆਨ ਦੇ ਨਾਲ ਸੁਣਨਾ, ਕਿਉਂਕਿ ਜੇਕਰ ਅਸੀਂ ਟੀਚਿੰਗ ਲਾਈਨ ਦੇ ਵਿੱਚ ਵੀ ਜੁੜੇ ਹੋਏ ਹਾਂ ਜਾਂ ਅਸੀਂ ਐਜ਼ ਏ ਵਿਦਿਆਰਥੀ ਵੀ ਪੜ੍ਹ ਰਹੇ ਹਾਂ ਜਾਂ ਅਸੀਂ ਐਜ਼ ਏ ਪੇਰੈਂਟਸ ਵੀ ਦੇਖ ਰਹੇ ਹਾਂ, ਤਾਂ ਸਾਨੂੰ ਆਪਣੇ ਬੱਚੇ ਨੂੰ ਸਿਖਾਉਣ ਦੇ ਲਈ ਇਹ ਵੀਡੀਓ ਬਹੁਤ ਹੀ ਫਾਇਦੇਮੰਦ ਰਹੂਗੀ, ਕਿਉਂਕਿ ਜੇ ਸਾਨੂੰ ਇਹੀ ਨਹੀਂ ਪਤਾ ਕਿ ਅਸੀਂ ਇੱਕ ਭਾਸ਼ਾ ਨੂੰ ਕਿਵੇਂ ਸਿਖਾ ਸਕਦੇ ਹਾਂ, ਚਾਹੇ ਉਹ ਕੋਈ ਵੀ ਭਾਸ਼ਾ ਹੋਵੇ, ਚਾਹੇ ਇੰਗਲਿਸ਼, ਹਿੰਦੀ, ਪੰਜਾਬੀ ਜਾਂ ਕੋਈ ਵੀ ਲੈਂਗੁਏਜ ਹੋਵੇ, ਕਿ ਸਾਨੂੰ ਉਸ ਚੀਜ਼ ਨੂੰ ਸਮਝਣ ਲਈ ਇਸ ਧੁਨੀ ਵਿਗਿਆਨ ਦਾ ਅਧਿਐਨ ਹੋਣਾ ਜ਼ਰੂਰੀ ਹੈ, ਜਾਣੂ ਹੋਣਾ ਸਾਨੂੰ ਜ਼ਰੂਰੀ ਹੈ। ਠੀਕ ਹੈ ਜੀ। ਜੇ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਦਾ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਜਿਹਾ, ਕਿ ਤੁਸੀਂ ਕੁਝ ਨਵਾਂ ਸਿੱਖਿਆ। ਚਲੋ ਜੀ, ਸ਼ੁਰੂ ਕਰਦੇ ਹਾਂ ਦੁਬਾਰਾ। ਧੁਨੀ ਵਿਗਿਆਨ ਵਿੱਚ ਅਸੀਂ ਧੁਨੀ ਦੀ ਪਰਿਭਾਸ਼ਾ, ਸਾਊਂਡ ਦੀ ਪਰਿਭਾਸ਼ਾ, ਭਾਸ਼ਾ ਧੁਨੀ, ਠੀਕ ਹੈ ਜੀ, ਧੁਨੀਆਂ ਦੀ ਵੰਡ, ਫਿਰ ਉਹਨਾਂ ਦੀ ਵੰਡ ਕਰਦੇ ਹਾਂ ਅਤੇ ਪਰਿਵਰਤਨ, ਕਿ ਉਹਨਾਂ ਦੇ ਵਿੱਚ ਚੇਂਜ ਕੀ ਆਉਂਦਾ ਹੈ, ਧੁਨੀ ਸੰਚਾਰ ਦੀ ਕਿਰਿਆ, ਕਿ ਉਹ ਧੁਨੀ ਮਤਲਬ ਕਿ ਹਵਾ ਦੇ ਵਿੱਚ ਜਾਂ ਤਰੰਗਾਂ ਦੇ ਰਾਹੀਂ ਸਾਡੇ ਕੰਨਾਂ ਤੱਕ ਪਹੁੰਚਦੀ ਹੈ, ਆਦਿ ਪੱਖਾਂ ਉੱਤੇ ਅਸੀਂ ਵਿਚਾਰ ਕਰਦੇ ਹਾਂ। ਪਰੰਤੂ ਧੁਨੀ ਵਿਉਂਤ ਵਿੱਚ ਕਿਸੇ ਖਾਸ ਬੋਲੀ ਦੇ ਕਾਰਜੀ ਫੰਕਸ਼ਨਲ ਧੁਨੀਆਂ ਦਾ ਅਧਿਐਨ ਹੁੰਦਾ ਹੈ। ਕਿਸੇ ਖਾਸ ਭਾ ਭਾਸ਼ਾ ਦੇ ਵਿੱਚ ਸਿਰਫ ਉਹਦੇ ਕਾਰਜੀ ਧੁਨੀਆਂ ਦਾ ਜਿਹੜਾ ਵਿਸ਼ਲੇਸ਼ਣ ਹੁੰਦਾ ਹੈ। ਧੁਨੀ ਵਿਗਿਆਨ ਅਤੇ ਧੁਨੀ ਵਿਉਂਤ ਵਿਗਿਆਨ ਦੇ ਵਿੱਚ ਇਸ ਚੀਜ਼ ਦਾ ਫਰਕ ਹੈ। ਧੁਨੀ ਵਿਗਿਆਨ ਵਿੱਚ ਕੀ ਹੁੰਦਾ ਹੈ? ਮਾਨਵੀ ਮੂੰਹ ਵਿੱਚੋਂ ਨਿਕਲੀਆਂ ਸਾਰੀਆਂ ਧੁਨੀਆਂ ਮਹੱਤਵਪੂਰਨ ਹਨ।
ਧੁਨੀ ਵਿਗਿਆਨ ਦੇ ਵਿੱਚ ਜਿਹੜੀਆਂ ਸਾਡੇ ਮੁਖ ਦੇ ਵਿੱਚੋਂ ਜਿੰਨੀਆਂ ਵੀ ਮਤਲਬ ਕਿ ਧੁਨੀਆਂ ਨਿਕਲਦੀਆਂ ਹਨ, ਆ, ਊ, ਈ, ਹੈ ਨਾ, ਸਾਰੀਆਂ ਹੀ ਜਿਹੜੀਆਂ ਧੁਨੀਆਂ, ਸਾਊਂਡ ਕੋਈ ਵੀ ਹੈ। ਜਦੋਂ ਭਾਸ਼ਾ ਨਹੀਂ ਸੀ ਹੁੰਦੀ ਉਦੋਂ ਵੀ ਮਨੁੱਖ ਬੋਲਦਾ ਸੀ, ਹੈ ਨਾ, ਚੀਕਾਂ ਕੂਕਾਂ ਮਾਰਦਾ ਸੀਗਾ, ਹੂ ਹਾ ਇਸ ਤਰ੍ਹਾਂ ਕਰਦਾ ਸੀ, ਹਾ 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 ਕਰਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦਾ ਸੀ। ਉਹ ਵੀ ਕੀ ਸੀ? ਧੁਨੀਆਂ ਸੀਗੀਆਂ, ਹੈ ਨਾ। ਮਨੁੱਖੀ ਮੂੰਹ ਦੇ ਵਿੱਚੋਂ ਨਿਕਲੀਆਂ ਹੋਈਆਂ ਸਾਰੀਆਂ ਹੀ ਧੁਨੀਆਂ ਜਿਹੜੀਆਂ ਮਹੱਤਵਪੂਰਨ ਹੁੰਦੀਆਂ ਨੇ, ਪਰ ਧੁਨੀ ਵਿਉਂਤ ਵਿੱਚ ਨਖੇੜੂ ਜਾਂ ਅਰਥ ਭੇਦਕ ਧੁਨੀਆਂ ਹੀ ਮਹੱਤਵਪੂਰਨ ਹਨ। ਹੁਣ ਇੱਥੇ ਇਹਨਾਂ ਨੇ ਧੁਨੀ ਵਿਗਿਆਨ ਅਤੇ ਧੁਨੀ ਵਿਉਂਤ ਦਾ ਜਿਹੜਾ ਨਿ ਅੰਤਰ ਦੱਸਿਆ ਕਿ ਜੋ ਧੁਨੀ ਵਿਗਿਆਨ ਹੈ, ਮਨੁੱਖ ਵਿੱਚੋਂ ਸਾਰੀਆਂ ਮਨੁੱਖੀ ਮੂੰਹ ਵਿੱਚੋਂ ਨਿਕਲੀਆਂ ਹੋਈਆਂ ਸਾਰੀਆਂ ਧੁਨੀਆਂ ਦਾ ਨੂੰ ਹੀ ਇੰਪੋਰਟੈਂਸ ਦਿੰਦਾ ਹੈ, ਪਰ ਧੁਨੀ ਵਿਉਂਤ ਦੇ ਵਿੱਚ ਉਹਨਾਂ ਨੂੰ ਨਖੇੜਿਆ ਜਾਂਦਾ ਜਾਂ ਅਰਥ ਭੇਦਕ ਧੁਨੀਆਂ ਹੀ ਮਹੱਤਵਪੂਰਨ ਹੁੰਦੀਆਂ ਹਨ, ਜਿਨ੍ਹਾਂ ਦਾ ਕੋਈ ਅਰਥ ਹੋਵੇ, ਹੈ ਨਾ, ਉਹਨਾਂ ਨੂੰ। ਅੱਗੇ ਹੈ ਧੁਨੀ ਅਤੇ ਧੁਨੀਗ੍ਰਾਮ ਨੂੰ ਨਿਖੇੜਨ ਲਈ, ਇਹ ਅਗਲਾ ਟੌਪਿਕ ਆ ਗਿਆ। ਧੁਨੀ ਅਤੇ ਧੁਨੀਗ੍ਰਾਮ ਨੂੰ ਨਿਖੇੜਨ ਲਈ ਫੋਨੋਟਿਕ ਧੁਨੀ ਦਾ ਅੰਕਨ ਨੈਸ਼ਨਲ ਬਰੈਕਟ ਵਿੱਚ ਕੀਤਾ ਜਾਂਦਾ ਹੈ ਇਸ ਤਰ੍ਹਾਂ, ਪਰ ਧੁਨੀਗ੍ਰਾਮ ਫੋਨੀਮ ਨੂੰ ਤਿਰਛੀਆਂ ਲਾਈਨਾਂ ਵਿੱਚ ਅੰਕਿਤ ਕੀਤਾ ਜਾਂਦਾ ਹੈ। ਠੀਕ ਹੈ ਜੀ। ਤੇ ਅੱਗੇ ਅਸੀਂ ਕਰਦੇ ਹਾਂ ਹੁਣ ਧੁਨੀ ਵਿਗਿਆਨ ਦੇ ਪ੍ਰਕਾਰ ਕੀ ਹਨ। ਠੀਕ ਹੈ, ਬੜੀ ਮਹੱਤਵਪੂਰਨ ਵੀਡੀਓ ਇਹ ਹੋਣ ਜਾ ਰਹੀ ਹੈ। ਜਦੋਂ ਅਸੀਂ ਅਖੀਰ ਤੱਕ ਪਹੁੰਚਾਂਗੇ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਸ ਵੀਡੀਓ ਦੇ ਵਿੱਚੋਂ, ਜੋ ਅਸੀਂ ਪਹਿਲਾਂ ਸ਼ਾਇਦ ਨਹੀਂ ਦੇਖਿਆ ਹੋਵੇਗਾ ਕਿਤੇ ਜਾਂ ਇੰਨੀ ਡੂੰਘਾਈ ਨਾਲ ਨਹੀਂ ਪੜ੍ਹਿਆ ਹੋਵੇਗਾ। ਹੁਣ ਧੁਨੀ ਵਿਗਿਆਨ ਵਿੱਚ ਧੁਨੀਆਂ ਦੇ ਤਿੰਨ ਦ੍ਰਿਸ਼ਟੀਕੋਣਾਂ ਦਾ ਅਧਿਐਨ ਕੀਤਾ ਗਿਆ, ਤਿੰਨ ਦ੍ਰਿਸ਼ਟੀਕੋਣ ਦਾ ਅਧਿਐਨ ਕੀਤਾ ਗਿਆ ਹੈ। ਧੁਨੀ ਉਚਾਰਨ ਤੋਂ ਲੈ ਕੇ ਸਰਵਣ ਤੱਕ ਤਿੰਨ ਅਵਸਥਾਵਾਂ ਵਿੱਚੋਂ ਨਿਕਲਦੀਆਂ ਹਨ। ਉਚਾਰਨ ਕੀ ਹੈ? ਬੋਲਣਾ। ਸਰਵਣ ਕੀ ਹੈ? ਸੁਣਨਾ। ਹੁਣ ਕਿਹੜੀਆਂ ਨੇ ਧੁਨੀਆਂ ਉਚਾਰੀਆਂ ਜਾਂ ਬੋਲੀਆਂ ਜਾਂਦੀਆਂ ਹਨ? ਇੱਕ ਨੰਬਰ ਪੁਆਇੰਟ ਬਣ ਗਿਆ ਦਾ, ਧੁਨੀਆਂ ਉਚਾਰੀਆਂ ਜਾਂ ਬੋਲੀਆਂ ਜਾਂਦੀਆਂ ਹਨ। ਧੁਨੀਆਂ ਵਾਯੂ ਲਹਿਰਾਂ ਰਾਹੀਂ ਸਰੋਤੇ ਦੇ ਕੰਨਾਂ ਤੱਕ ਪੁੱਜਦੀਆਂ ਹਨ। ਠੀਕ ਹੈ ਜੀ। ਧੁਨੀਆਂ ਜਿਹੜੀਆਂ ਨੇ, ਜਿਹੜੀਆਂ ਤਰੰਗਾਂ ਰਾਹੀਂ, ਹਵਾ ਦੇ ਰਾਹੀਂ ਸਾਡੇ ਕੰਨਾਂ ਤੱਕ ਪਹੁੰਚਦੀਆਂ ਨੇ। ਸਰੋਤਾ ਕੌਣ ਹੁੰਦਾ? ਸੁਣਨ ਵਾਲਾ। ਉਸਦੇ ਕੰਨਾਂ ਤੱਕ ਪਹੁੰਚਦੀਆਂ ਹਨ। ਧੁਨੀਆਂ ਨੂੰ ਕੰਨ ਗ੍ਰਹਿਣ ਕਰਕੇ ਦਿਮਾਗ ਤੱਕ ਪਹੁੰਚਾਉਂਦੇ ਹਨ। ਤੀਸਰਾ ਹੋ ਗਿਆ ਇਹ, ਧੁਨੀਆਂ ਨੂੰ ਕੰਨ ਜਿਹੜੇ ਨੇ ਗ੍ਰਹਿਣ ਕਰਕੇ ਦਿਮਾਗ ਤੱਕ ਪਹੁੰਚਾਉਂਦੇ ਨੇ। ਇਸ ਆਧਾਰ 'ਤੇ ਧੁਨੀ ਵਿਗਿਆਨ ਦੇ ਤਿੰਨ ਪੱਖ ਹਨ। ਸਮਝ ਲੱਗ ਗਈ ਸੀ? ਇਸ ਆਧਾਰ 'ਤੇ ਧੁਨੀ ਵਿਗਿਆਨ ਦੇ ਕੀ ਹਨ? ਤਿੰਨ ਪੱਖ ਹਨ। ਕਿਹੜੇ ਕਿਹੜੇ ਪੱਖ ਬਣਦੇ ਹਨ ਹੁਣ ਦੇਖੋ ਜੀ, ਉਚਾਰ, ਸੰਚਾਰ ਤੇ ਸਰਵਣ ਜਾਂ ਗ੍ਰਹਿਣ। ਠੀਕ ਹੈ ਜੀ।
ਹੁਣ ਹੁਣ ਇਹਨਾਂ ਨੂੰ ਅਸੀਂ ਪਹਿਲੀ ਅਵਸਥਾ ਨਾਲ ਸੰਬੰਧਿਤ ਧੁਨੀਆਂ ਨੂੰ ਅਸੀਂ ਉਚਾਰ ਧੁਨੀ ਵਿਗਿਆਨ ਕਹਿੰਦੇ ਹਾਂ। ਕਿਹੜੀ ਕਹਿੰਦੇ ਹਾਂ? ਉਚਾਰ ਧੁਨੀ ਵਿਗਿਆਨ। ਔਰ ਦੂਸਰੀ ਅਵਸਥਾ ਨੂੰ ਸੰਚਾਰ ਧੁਨੀ ਵਿਗਿਆਨ ਕਹਿੰਦੇ ਹਾਂ। ਠੀਕ ਹੈ ਜੀ। ਤੀਸਰੀ ਹੈ ਸਾਡੀ ਸਰਵਣੀ ਧੁਨੀ ਵਿਗਿਆਨ। ਠੀਕ ਹੈ, ਇਹਦੋਂ ਦੇਖੋ ਧਿਆਨ ਨਾਲ ਕਿਹੜੀ ਹੈ: ਉਚਾਰ ਧੁਨੀ ਵਿਗਿਆਨ, ਸੰਚਾਰ ਧੁਨੀ ਵਿਗਿਆਨ, ਸਰਵਣੀ ਧੁਨੀ ਵਿਗਿਆਨ। ਹੁਣ ਇਸ ਦੇ ਵਿੱਚ ਅਸੀਂ ਦੇਖਦੇ ਹਾਂ, ਦੇਖੋ, ਸਰੀਰਕ ਉਚਾਰਨੀ ਅੰਗ, ਆਰਗਨ ਆਫ ਸਪੀਚਸ ਆਰਟੀਕਲਚਰ। ਠੀਕ ਹੈ ਜੀ। ਭਾਸ਼ਿਕ ਧੁਨੀਆਂ ਦੇ ਉਚਾਰਨ ਵਿੱਚ ਸਾਡੇ ਸਰੀਰ ਦਾ ਥੋੜ੍ਹਾ ਹਿੱਸਾ ਹੀ ਭਾਗੀਦਾਰ ਹੁੰਦਾ ਹੈ। ਬੋਲਣ ਸਮੇਂ ਕੁਝ ਸਰੀਰਕ ਗਤੀਆਂ ਪ੍ਰਤੱਖ ਤੌਰ 'ਤੇ ਦਿਸਦੀਆਂ ਹਨ, ਜਿਵੇਂ ਸਾਡਾ ਮੂੰਹ ਹੈ ਨਾ ਜੀ, ਜਿਵੇਂ ਮੂੰਹ, ਜਬਾੜੇ। ਆ ਦੇਖੋ, ਜਿਵੇਂ ਕੀ ਹੈ, ਮੂੰਹ, ਠੀਕ, ਜਬਾੜੇ, ਆਹ ਚੀਜ਼ਾਂ, ਬੁੱਲ੍ਹ, ਦੰਦ, ਇਹ ਚੀਜ਼ਾਂ ਸਾਡੀਆਂ ਸਾਨੂੰ ਜਿਹੜੀਆਂ ਦਿਖਦੀਆਂ ਦਿਖਾਈ ਦਿੰਦੀਆਂ ਹਨ, ਹੈ ਨਾ ਜੀ। ਜੀਭ ਦਿਸਦੀ ਆਪਾਂ ਨੂੰ ਆਪਣੀ ਘੁੰਮਦੀ, ਉੱਪਰ ਥੱਲੇ ਲੱਗਦੀ, ਟੱਚ ਕਰਦੀ। ਬਾਕੀ ਜਿਹੜੀਆਂ ਉਚਾਰ ਗਤੀਆਂ ਹਨ, ਉਹ ਸਾਡੇ ਮੂੰਹ ਦੇ ਅੰਦਰ ਅੰਦਰੋਂ ਅੰਦਰੀ ਅਪਰਤੱਖ, ਅੰਦਰੋਂ ਅੰਦਰੀ ਕੀ ਹੁੰਦਾ, ਅਪਰਤੱਖ, ਦਿਸਦੀਆਂ ਨਹੀਂ ਹੈਗੀਆਂ, ਤੌਰ 'ਤੇ ਕਾਰਜਸ਼ੀਲ ਹੁੰਦੀਆਂ ਹਨ। ਜਿਹੜੀਆਂ ਅੰਦਰਲੀਆਂ ਸਾਡੀਆਂ ਕਾਂ ਹੋ ਗਿਆ ਗਲੇ ਦਾ, ਹੈ ਨਾ, ਜਾਂ ਕੁਛ ਅੰਦਰਲਾ ਜਿਹੜਾ ਉਹ ਹੈ, ਉਹ ਵੀ ਕਾਰਜਸ਼ੀਲ ਹੁੰਦੀਆਂ ਨੇ। ਉਹ ਸਾਨੂੰ ਕੀ ਹੈ, ਦਿਖਾਈ ਨਹੀਂ ਦਿੰਦੀਆਂ, ਜਿਨ੍ਹਾਂ ਨੂੰ ਅਸੀਂ ਖਾਸ ਖਾਸ ਮਸ਼ੀਨਾਂ ਨਾਲ ਹੀ ਦੇਖ ਸਕਦੇ ਹਾਂ, ਜਿਵੇਂ ਐਕਸਰੇ ਦੇ ਨਾਲ, ਲਾਇਰਿੰਗੋਸਕੋਪ ਦੇ ਨਾਲ, ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ। ਠੀਕ ਹੈ ਜੀ। ਇਹਨਾਂ ਸਰੀਰਕ ਅੰਗਾਂ ਨੂੰ ਉਚਾਰਕ ਆਰਟੀਕਲਰਸ ਐਂਡ ਉਚਾਰਨੀ ਅੰਗ, ਆਰਗਨ ਆਫ ਸਪੀਚਸ ਕਿਹਾ ਜਾਂਦਾ ਹੈ। ਹੁਣ ਅਸੀਂ ਦੇਖਦੇ ਹਾਂ ਕਿ ਸਾਡੇ ਕਿਹੜੇ ਕਿਹੜੇ ਇਹ ਉਚਾਰਨ ਅੰਗ ਹਨ। ਠੀਕ ਹੈ ਜੀ। ਜਿਵੇਂ ਹੋ ਗਿਆ ਉਚਾਰਨ ਅੰਗ ਕੀ ਹੋ ਗਏ? ਹੋਠ, ਬੁੱਲ੍ਹ, ਲਿਪਸ, ਹੈ ਨਾ, ਦੰਦ, ਟੀਥ, ਵਰਤਸ, ਬੁੱਟ, ਐਲਵਰਲਸ, ਕਠੋਰ ਤਾਲੂ, ਹਾਰਡ ਪਲੇਟਸ, ਕੋਮਲ ਤਾਲੂ, ਸੌਫਟ ਪੈਲਟ, ਕੋਮਲ ਤਾਲੂ, ਸੌਫਟ ਪੈਲਟ, ਕਾਂ ਕਾਂ ਹੋ ਗਿਆ, ਯੂਵੀਅਲ, ਜੀਭ ਨੋਕ, tip tip of the tongue, ਜੀਭ ਦਾ ਅੱਗਾ, ਫਰੰਟ ਆਫ ਦਾ ਟੰਗ, ਜੀਭ ਵਿਚਲਾ, ਮਿਡਲ ਆਫ ਦਾ ਟੰਗ, ਜੀਭ ਪਿਛਲਾ, ਬੈਕ ਆਫ ਦਾ ਟੰਗ, ਕੰਠ ਮਾਰਗ, ਹੈ ਨਾ, ਫਰੈਕਸ, ਫਰੈਕਸ ਹੋ ਗਈ, ਸੁਰਜੰਤਰ ਆਵ ਆ ਆਵਰਨ, ਸੁਰਜੰਤਰ ਆਵਰਣ ਕੀ ਹੋ ਗਿਆ, ਐਪਰਾਗਲੋਟਸ, ਐਪੀਗਲੋਟਿਸ ਹੋ ਗਿਆ, ਠੀਕ ਹੈ ਜੀ। ਥੋੜ੍ਹੇ ਔਖੇ ਨੇ ਵਰਡ, ਅਟਕਦੇ ਆ। ਕੰਠ ਪਿਟਾਰੀ, ਲੈਰੈ ਲੈਰੈਕਸਨਸ ਲੈਰਨੈਕਸ ਲੈਰੈਨੈਕਸ। ਸਾਹ ਦੀ ਨਾਲੀ, ਵਿੰਡ ਪਾਈਪ। ਨਾਸਕੀ ਪੋਲ, ਨੋਜ਼ਲ ਕਵੈਟੀ ਕਵੈਟੀ। ਮੂੰਹ ਪੋਲ, ਮਾਊਥ ਕਵੈਲਟੀ। ਸੁਰਤੰਤਰੀ, ਵੋਕਲ ਕਾਰਡਸ। ਫੇਫੜੇ, ਲੰਗਸ। ਵਿੱਥ ਸੁਰਤੰਤਰ, ਗਲੋਟਸ। ਇਹ ਕੀ ਹਨ? ਸਾਡੇ ਉਚਾਰਨ ਅੰਗ ਹਨ। ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇਹ ਇੰਨਾ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।